ਵਾਹਿਗੁਰੂ ਜੀ ਕੀ ਫਤਿਹ।
ਬੈੱਡ ਤੇ ਬੈਠ ਕੇ ਕਰ ਸਕਦੇ ਆ ਜੀ?
ਬੈੱਡ ਤੇ?
ਨੀਚੇ, ਹਾਂਜੀ।
ਜੀ, ਜੀ, ਜੀ। ਇਹਦੇ ਵਿੱਚ ਇਹ ਵੀ ਗੱਲ ਹੈ ਵਾਹਿਗੁਰੂ, ਕਈ ਵਾਰ ਕਈ ਨਾ ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਕਹਿੰਦੇ ਸ਼ਾਇਦ ਸਿਮਰਨ ਜਿਹੜਾ ਜਾਂ ਪਾਠ ਥੱਲੇ ਬਹਿ ਕੇ ਕਰਨਾ, ਅਸੀਂ ਬੈੱਡ ਤੇ ਬਹਿ ਕੇ ਵੀ ਕਰ ਸਕਦੇ। ਸਗੋਂ ਜਿਹੜੀ ਚੀਜ਼ ਤੋਂ ਤੁਸੀਂ ਬੈਠ ਕੇ ਕਰੋਗੇ, ਉਹ ਸਾਰੀ ਸ਼ੁੱਧ ਹੋ ਜਾਏਗੀ। ਉਹ ਧਰਤੀ ਸ਼ੁੱਧ ਹੋ ਜਾਂਦੀ, ਉਹ ਹਿਰਦਾ ਸ਼ੁੱਧ ਹੋ ਜਾਂਦਾ, ਜਿਹੜਾ ਨਾਮ ਜਪਦਾ ਹੈ, ਜਿਹੜਾ ਬਾਣੀ ਪੜ੍ਹਦਾ ਹੈ। ਮਹਾਰਾਜ ਕਹਿੰਦੇ, ਸੋ ਸੱਚ ਮੰਦਰ ਜਿਤ ਸੱਚ ਧਿਆਈਏ, ਸੋ ਰਿਦਾ ਸੁਹੇਲਾ ਜਿਤ ਹਰ ਗੁਣ ਗਾਈਏ। ਸਾ ਧਰਤ ਸੁਹਾਵਣੀ ਜਿਤ ਵਸੇ ਹਰ ਜਨ, ਸੱਚੇ ਨਾਮ ਵਿਟੋ ਕੁਰਬਾਨ ਜੀ। ਇਹ ਨਿੱਕੇ ਨਿੱਕੇ ਬੜੇ ਵਹਿਮ ਭਰਮ ਨੇ। ਕਈ ਕਹਿਣਗੇ ਵੀ ਇਸ਼ਨਾਨ ਨਹੀਂ ਕੀਤਾ ਤੇ ਅਸੀਂ ਬਾਣੀ ਜਾਂ ਸਿਮਰਨ ਨਹੀਂ ਕਰ ਸਕਦੇ। ਕਰ ਸਕਦੇ। ਹੁਣ ਸਾਡਾ ਸਰੀਰ ਹੀ ਢਿੱਲਾ ਮੱਠਾ ਹੈ, ਜਿਵੇਂ ਕਈ ਵਾਰ ਠੰਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਈ ਬਜ਼ੁਰਗ ਬਿਮਾਰ ਨੇ, ਉਹ ਆਪਣਾ ਇਸ਼ਨਾਨ ਨਹੀਂ ਕਰ ਸਕਦੇ, ਉਹ ਸਿਮਰਨ ਕਰ ਸਕਦੇ ਆ, ਗੁਰਬਾਣੀ ਸੁਣ ਸਕਦੇ ਆ, ਪੜ੍ਹ ਸਕਦੇ, ਉਹਦੇ ਨਾਲ ਕੋਈ ਨਹੀਂ। ਗੁਰਬਾਣੀ ਥੋੜਾ ਮੈਲੀ ਹੋਣੀ ਹੈ, ਸਗੋਂ ਗੁਰਬਾਣੀ ਨੇ ਤੁਹਾਨੂੰ ਸ਼ੁੱਧ ਕਰਨਾ। ਸਗੋਂ ਸੁੱਚੇ ਇਹ ਨਾ ਆਖੀਏ, ਬਾਬਾ ਨਾਨਕ ਜੀ ਦੇ ਬਚਨ ਨੇ, ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸੈ। ਇਹਨਾਂ ਵਹਿਮਾਂ ਭਰਮਾਂ ਤੋਂ ਉੱਪਰ ਉੱਠੋ। ਇਸ ਕਰਕੇ ਜਿੱਥੇ ਮਰਜ਼ੀ ਬਹਿ ਸਕਦੇ ਹੋ, ਢੋਅ ਲਾ ਕੇ ਸਿਮਰਨ ਕਰ ਸਕਦੇ ਹੋ, ਲੱਤਾਂ ਸਿੱਧੀਆਂ ਕਰਕੇ ਸਿਮਰਨ ਕਰ ਸਕਦੇ। ਇਹਦੇ 'ਚ ਕੋਈ ਵੀ ਤੁਹਾਡੇ ਤੇ ਕੰਪਲਸਰੀ ਨਹੀਂ ਵੀ ਇੱਦਾਂ ਹੀ ਬਹਿਣਾ। ਜੇ ਚੌਂਕੜਾ ਨਹੀਂ ਲੱਗਦਾ, ਲੱਤਾਂ ਸਿੱਧੀਆਂ ਕਰ ਲਓ, ਕੁਰਸੀ ਤੇ ਬੈਠ ਜਾਓ, ਕੁਰਸੀ ਤੇ ਬੈਠ ਕੇ ਬਾਣੀ ਪੜ੍ਹ ਸਕਦੇ ਹੋ, ਸੋਫੇ ਤੇ ਬਹਿ ਕੇ ਪੜ੍ਹ ਸਕਦੇ ਹੋ, ਸੋਫੇ ਤੇ ਬਹਿ ਕੇ ਸਿਮਰਨ ਕਰ ਸਕਦੇ ਹੋ। ਠੀਕ ਹੈ? ਅੱਜ ਤੋਂ ਬਾਅਦ ਇਹ ਵਿਚਾਰ ਖਤਮ ਕਰਨਾ। ਜਿੱਥੇ ਤੁਹਾਡਾ ਦਿਲ ਕਰੇ, ਬੈੱਡ ਤੇ ਬਹਿ ਜਾਓ, ਮੰਜੇ ਤੇ ਬਹਿ ਜਾਓ, ਸੋਫੇ ਤੇ ਬਹਿ ਜਾਓ, ਕੁਰਸੀ ਤੇ ਬਹਿ ਜਾਓ, ਥੱਲੇ ਬਹਿ ਜਾਓ, ਬਸ ਸਿਮਰਨ ਕਰਨਾ ਤੁਸੀਂ। ਠੀਕ ਹੈ ਜੀ? ਹਾਂਜੀ, ਅਗਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਈ ਲੋਕ ਆਖਦੇ ਨੇ ਮੋਬਾਈਲ ਤੋਂ ਨਹੀਂ ਕਰਨਾ ਚਾਹੀਦਾ ਪਾਠ, ਸਿਰਫ ਗੁਟਕੇ ਸਾਹਿਬ ਤੋਂ ਕਰੋ। ਹਾਂਜੀ। ਮੋਬਾਈਲ ਤੋਂ ਕਰਨਾ ਚਾਹੀਦਾ ਕਿ ਨਹੀਂ? ਕਿਉਂਕਿ ਹੱਥ ਲੱਗਦੇ ਨੇ ਨਾ ਮੋਬਾਈਲ ਦੇ ਸਾਰਿਆਂ ਦੇ, ਕੋਈ ਖਾਣਾ ਖਾਂਦੇ ਟਾਈਮ ਲੈਂਦਾ ਹੈ ਕੋਈ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ, ਜਿਵੇਂ ਮੰਨ ਕੇ ਚਲੋ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਮੋਬਾਈਲ ਤੇ, ਕਿੰਨੇ ਚਿਰ ਚ ਹੋ ਜਾਂਦਾ ਸੁਖਮਨੀ ਸਾਹਿਬ ਦਾ ਪਾਠ?
1 ਘੰਟੇ।
1 ਘੰਟੇ। ਤੁਹਾਨੂੰ ਪਤਾ ਮੋਬਾਈਲ ਦੇ ਵਿੱਚ ਐਸੀ ਰੇਸਿਸ ਆ ਜਿਹੜੀ 1 ਘੰਟਾ ਤੁਹਾਡੀ ਅੱਖਾਂ ਨੂੰ ਪਏ, ਤੁਹਾਡੀ ਅੱਖਾਂ ਜਲਦੀ ਵੀਕ ਹੋਣ। ਮੋਬਾਈਲ ਤੋਂ ਪਾਠ ਨਹੀਂ ਕਰਨਾ ਚਾਹੀਦਾ। ਮੋਬਾਈਲ ਤੋਂ ਸਿਰਫ ਤੁਸੀਂ ਖੋਜ ਕਰ ਸਕਦੇ ਹੋ। ਮੰਨ ਕੇ ਚੱਲੋ ਤੁਸੀਂ ਕੋਈ ਪੰਕਤੀ ਖੋਜਣੀ ਆ, ਇਹ ਤੇ ਇਹ ਉਹਨਾਂ ਵਾਸਤੇ ਸੀ ਕਿ ਕੋਈ ਪੰਕਤੀ ਖੋਜਣੀ ਨਹੀਂ ਲੱਭ ਰਹੀ, ਤੁਸੀਂ ਬਾਣੀ ਪੜ੍ਹ ਸਕਦੇ ਹੋ, ਖੋਜ ਕਰ ਸਕਦੇ ਹੋ। ਮਗਰ ਪਾਠ ਤੁਸੀਂ ਗੁਟਕਾ ਸਾਹਿਬ ਤੋਂ ਕਰਨਾ, ਸੈਂਚੀ ਸਾਹਿਬ ਤੋਂ ਕਰਨਾ, ਗੁਰੂ ਗ੍ਰੰਥ ਸਾਹਿਬ ਤੋਂ ਕਰਨਾ। ਤਾਂ ਕਰਕੇ ਵੇਖੋ ਕਾਗਜ਼ ਨੂੰ ਧੰਨ ਕਿਹਾ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸਤ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਹੁਣ ਰੋਜ਼ ਤੁਸੀਂ 2 ਘੰਟੇ ਬਾਣੀ ਮੋਬਾਈਲ ਤੋਂ ਪੜ੍ਹੋਗੇ, ਤੁਹਾਡੀ ਤੇ ਅੱਖਾਂ ਰਹਿ ਜਾਣਗੀਆਂ। ਤੁਹਾਨੂੰ ਪਤਾ ਨਹੀਂ ਮੋਬਾਈਲ ਦੇ ਵਿੱਚ ਕਿੰਨੀ ਰੋਸ਼ਨੀ ਆ ਰਹੀ, ਠੀਕ ਹੈ। ਔਰ ਦੂਸਰੀ ਗੱਲ ਇਹ ਆ ਕਿ ਜਿਵੇਂ ਭੈਣ ਜੀ ਨੇ ਕਿਹਾ ਵੀ ਮੋਬਾਈਲ ਦੇ ਵਿੱਚ ਸਾਰੇ ਕਈ ਤਰ੍ਹਾਂ ਦੇ ਗੰਦੇ ਮੰਦੇ ਹੱਥ ਲੱਗੇ ਹੁੰਦੇ ਆ, ਉਹ ਵੀ ਚੀਜ਼ ਜ਼ਰੂਰੀ ਹੈ। ਤੇ ਸਗੋਂ ਤੁਸੀਂ ਗੁਟਕਾ ਸਾਹਿਬ ਤੋਂ ਪੜ੍ਹੋਗੇ, ਸੈਂਚੀ ਸਾਹਿਬ ਤੋਂ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਤੋਂ ਪੜ੍ਹੋਗੇ, ਉਹ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਸੋ ਕੋਸ਼ਿਸ਼ ਕਰਿਆ ਕਰੋ, ਬਹੁਤ ਗੁਟਕੇ ਨੇ, ਕਈ ਵਾਰ ਅਸੀਂ ਕਹਿੰਦੇ ਸਾਡੇ ਹੱਥ ਗੰਦੇ ਹੁੰਦੇ ਨੇ, ਤੇ ਹੱਥ ਨੂੰ ਧੋ ਲਓ, ਅੱਜ ਕੱਲ੍ਹ ਬਹੁਤ ਚੀਜ਼ਾਂ ਆ ਗਈਆਂ, ਤੁਸੀਂ ਹੱਥ ਨੂੰ ਜੈਲ ਨਾਲ ਧੋ ਸਕਦੇ ਹੋ, ਜੈਲ ਆ ਗਈ ਇੱਦਾਂ ਦੀ, ਤੁਸੀਂ ਪਾਣੀ ਨਾਲ ਧੋ ਕੇ ਤੇ ਬਾਣੀ ਪੜ੍ਹੋ ਮਹਾਰਾਜ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ। ਨਿਤਨੇਮ ਸਵੇਰੇ ਹੀ ਕਰਨਾ ਚਾਹੀਦਾ ਜੀ ਕਿ ਕਦੇ ਵੀ ਕਰ ਲਓ?
ਦੇਖੋ, ਜਿਹੜਾ ਸਹੀ ਟਾਈਮ ਆ, 3 ਤੋਂ 6 ਵਜੇ ਤੱਕ ਆ ਅੰਮ੍ਰਿਤ ਵੇਲਾ। ਉਸ ਤੋਂ ਬਾਅਦ ਮੰਨ ਕੇ ਚੱਲੋ, ਗੁਰੂ ਸਾਹਿਬ ਨੇ 3 ਤੋਂ 6 ਕਿਉਂ ਕਿਹਾ ਹੈ? 6 ਵਜੇ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੀ ਸਕੂਲ ਦੀ ਤਿਆਰੀ, ਪਤੀ ਦੇ ਨਾਸ਼ਤੇ ਦੀ ਤਿਆਰੀ, ਟਿਫਨ ਪੈਕ, ਸ਼ੁਰੂ ਹੋ ਜਾਂਦਾ ਨਾ ਕੰਮ। ਹੁਣ ਤੁਸੀਂ ਦੇਖੋ ਵੀ ਉੱਧਰ ਤੁਹਾਡਾ ਕੰਮ ਪਿਆ ਤੇ ਇੱਧਰ ਤੁਸੀਂ ਕਹੋ ਮੈਂ ਤਾਂ ਪਾਠ ਕਰਨਾ ਹੈ, ਤੁਹਾਡਾ ਮਨ ਜੁੜੇਗਾ ਕਦੀ?
ਨਹੀਂ ਜੁੜੇਗਾ।
ਮਗਰ 3 ਤੋਂ ਲੈ ਕੇ 6 ਵਜੇ ਤੱਕ ਜਿਹੜਾ ਸਮਾਂ ਹੈ ਨਾ, ਉਹਦੇ ਵਿੱਚ ਮਨ ਤੁਹਾਡਾ ਜੁੜੇਗਾ। ਉਹਨੂੰ ਗੁਰਬਾਣੀ 'ਚ ਅੰਮ੍ਰਿਤ ਵੇਲਾ ਕਿਹਾ ਹੈ, ਉਹਨੂੰ ਪ੍ਰਭਾਤ ਵੇਲਾ ਕਿਹਾ ਹੈ, ਉਹਨੂੰ ਚਾਲਾਂਗੇ ਕਿਹਾ ਹੈ। ਵੀ ਉਸ ਸਮੇਂ ਉੱਠ ਕੇ ਸੁਬਹ ਦੇ ਪਹਿਰ ਤੁਸੀਂ ਸਿਮਰਨ ਕਰੋ, ਗੁਰਬਾਣੀ ਪੜ੍ਹੋ, ਤੁਹਾਡਾ ਮਨ ਜਲਦੀ ਜੁੜੇਗਾ। ਤੇ ਕੋਸ਼ਿਸ਼ ਕਰੋ, ਆਦਤ ਪਾਓ ਜਲਦੀ ਉੱਠਣ ਦੀ, ਇੱਕ ਜਲਦੀ ਸੌਣ ਦੀ ਆਦਤ ਪਾਓ। ਅਸੀਂ ਆਪਣੇ ਆਪ ਦਾ ਸਮਾਂ ਬਹੁਤ ਵੇਸਟ ਕਰਦੇ ਹਾਂ। ਰਾਤ ਨੂੰ 1-1 ਵਜੇ, 2-2 ਵਜੇ ਤੁਹਾਡੇ ਸ਼ਹਿਰੀ ਲੋਕ ਸੌਂਦੇ ਆ, ਸੌਂਦੇ ਨਾ? 12 ਵਜੇ ਤੋਂ ਬਾਅਦ ਹੀ ਸੌਂਦੇ। ਤੇ ਜਲਦੀ ਸੌਣ ਦੀ ਆਦਤ ਪਾਓ ਤੇ ਜਲਦੀ ਫਿਰ ਉੱਠੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸੇ ਸੈਂਚੀਆਂ ਸਾਹਿਬ ਨੇ, ਪ੍ਰਕਾਸ਼ ਉਹਨਾਂ ਦਾ ਕਰਦੇ ਹਾਂ, ਜੈਸੇ ਪਾਠ ਕੀਤਾ, ਜੇਕਰ ਸਵੇਰੇ ਕਰਨੇ ਆ ਤਾਂ ਉਹ ਕਰ ਸਕਦੇ ਹਾਂ ਕਿ ਜਦ ਪਾਠ ਕਰੋ ਤਾਂ ਹੀ ਕਰੀਏ? ਜੈਸੇ ਬਾਬਾ ਜੀ ਦਾ ਤਿੰਨ ਫਲੋਰ ਨੇ, ਵਿੱਚ ਵਾਲੇ ਫਲੋਰ ਤੇ ਬਾਬਾ ਜੀ ਦਾ ਸਰੂਪ ਹੈ, ਉੱਤੇ ਔਰ ਥੱਲੇ ਸੈਂਚੀਆਂ ਨੇ ਔਰ ਰੂਮ ਅਲੱਗ ਬਣੇ ਹੋਏ ਨੇ। तो ਮੈਂ ਰੋਜ਼ ਪ੍ਰਕਾਸ਼ ਕਰਕੇ ਜਪਜੀ ਸਾਹਿਬ ਦਾ ਪਾਠ ਨਿਤਨੇਮ ਕਰਕੇ ਪ੍ਰਕਾਸ਼ ਕਰਨੀ ਹਾਂ। तो ਕਿਸੇ ਆਖਿਆ ਕਿ ਪ੍ਰਕਾਸ਼ ਨਹੀਂ, ਜਬ ਪਾਠ ਕਰੋ ਤਾਂ ਹੀ ਪ੍ਰਕਾਸ਼ ਕਰੋ ਉਹਨਾਂ ਦਾ।
ਨਹੀਂ, ਪ੍ਰਕਾਸ਼ ਤੁਸੀਂ ਕਰ ਦਿਆ ਕਰੋ, ਕੋਈ ਗੱਲ ਨਹੀਂ, ਵਿੱਚੋਂ ਤੁਸੀਂ ਹੁਕਮਨਾਮਾ ਲੈ ਲਿਆ ਕਰੋ।
ਹਾਂਜੀ, ਉਹ ਲੈਂਦੇ ਹਾਂ, ਪੂਰਾ ਅਰਦਾਸ ਸਭ ਕੁਝ ਕਰਨੇ ਹਾਂ।
ਕੋਈ ਗੱਲ ਨਹੀਂ।
ਪੂਰਾ ਕਰਨੇ ਆ ਨਾ, ਸਰੂਪ ਦਾ ਉਂਝ ਹੀ ਕਰਨੇ ਆ।
ਨਹੀਂ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ।
ਅਸੀਂ ਜਿਹੜਾ ਗੁਰਬਾਣੀ ਕਦੋਂ ਵੀ ਪੜ੍ਹ ਸਕਦੇ ਹਾਂ, ਚਾਹੇ ਸੈਂਚੀ ਦਾ ਪ੍ਰਕਾਸ਼ ਕਰਕੇ ਜਿੰਨੀ ਮਰਜ਼ੀ ਪੜ੍ਹ ਸਕਦੇ, ਚਾਹੇ ਇੱਕ ਹੁਕਮਨਾਮਾ ਲੈ ਕੇ ਤੁਸੀਂ ਫਿਰ ਆਪਣਾ ਕੰਮ ਸ਼ੁਰੂ ਕਰ ਦਿਓ। ਕਰਨਾ ਤੇ ਅਮਲ ਹੈ, ਇਹ ਥੋੜ੍ਹਾ ਵੀ ਬਹੁਤ ਜ਼ਿਆਦਾ ਪੜ੍ਹਨੀ ਆ। ਅਸੀਂ ਕੁਆਂਟਿਟੀ ਨਹੀਂ ਵਧਾਣੀ, ਕੁਆਲਿਟੀ ਵਧਾਣੀ। ਸਮਝਦੇ? ਕੁਆਲਿਟੀ ਮੈਟਰ ਕਰਦੀ ਹੈ, ਕੁਆਂਟਿਟੀ ਨਹੀਂ। ਤੁਸੀਂ ਇਹ ਨਹੀਂ ਵੀ ਇੰਨਾ ਹੀ ਪੜ੍ਹਨਾ ਹੈ, ਤੁਸੀਂ ਭਾਵੇਂ ਇੱਕ ਹੁਕਮ ਲੈ ਲਓ ਗੁਰੂ ਸਾਹਿਬ ਦਾ, ਇੰਨਾ ਸ਼ਬਦ ਲੈ ਲਓ, ਅਮਲ
ਨਹੀਂ, ਉਹ ਇਹ ਕਿ ਜੇਕਰ ਪਾਠ ਤੋਂ ਦੋ ਤਿੰਨ ਸਹਿਜ ਪਾਠ ਰੱਖੇ ਹੀ ਰਹਿੰਦੇ ਨੇ।
ਠੀਕ ਹੈ।
ਵਾਰੀ ਦਿੰਦੇ ਹਾਂ ਪਾਠਾਂ ਦੀ, ਸਵੇਰੇ, ਦਿਨ ਵਿੱਚ, ਸ਼ਾਮ ਨੂੰ।
ਠੀਕ ਹੈ।
ਪਾਠ ਤੋਂ ਪੂਰਾ ਉਹਦੇ ਵਿੱਚ ਪੂਰਾ ਕਰਨੇ ਆ। ਤੋ ਇੰਜ ਨਹੀਂ, ਪ੍ਰਕਾਸ਼ ਸਵੇਰੇ ਹੀ ਕਰ ਦਿੰਦੇ ਹਾਂ।
ਵਧੀਆ ਗੱਲ ਹੈ, ਠੀਕ ਹੈ।
ਕਰ ਸਕਦੇ ਹਾਂ?
ਕਰ ਸਕਦੇ ਸਵੇਰੇ ਪ੍ਰਕਾਸ਼।
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ, ਵਾਹਿਗੁਰੂ ਖਾਲਸਾ ਫਤਿਹ ਜੀ। ਹਾਂਜੀ, ਹੋਰ ਜੀ ਕਿਸੇ ਨੇ? ਇਹਨਾਂ ਭੈਣਾਂ ਨੂੰ ਦਿਓ। ਸੰਗ ਨਹੀਂ ਕਰਨੀ, ਕੋਈ ਵੀ ਤੁਹਾਡੇ ਵਿਚਾਰ ਪੁੱਛੋ।
ਨਹੀਂ, ਵਾਹਿਗੁਰੂ ਬੋਲ ਰਹੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੋਲੇ ਵਾਹ।
ਇਹ ਮਾਈਕ ਚਲਾਓ ਪਹਿਲੇ।
ਮੂੰਹ ਦੇ ਸਾਹਮਣੇ ਰੱਖੋ, ਮੂੰਹ ਦੇ ਸਾਹਮਣੇ।
ਵਾਹਿਗੁਰੂ ਬੋਲ ਰਹੇ ਹੋ ਤਾਂ ਵਾਹਿਗੁਰੂ ਕਿ ਵਾਹਿਗੁਰੂ?
ਦੇਖੋ ਵਾਹਿਗੁਰੂ ਜੀ, ਦੋਨੇ ਚੀਜ਼ਾਂ ਲਿਖੀਆਂ ਹੈ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਇਹ ਵੀ ਲਿਖਿਆ ਹੈ, ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾਂ ਜਸੋਧ ਜਿਸੇ ਦਹੀਂ ਭਾਤ ਖਾਏ ਜੀਉ। ਵਾਹਿਗੁਰੂ, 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 ਵਾਹਿਗੁਰੂ। ਜਿਹੜਾ ਤੁਹਾਨੂੰ ਸੌਖਾ ਲੱਗਦਾ, ਵਾਹਿਗੁਰੂ ਵੀ ਕਹਿ ਸਕਦੇ ਹੋ ਤੇ ਵਾਹਿਗੁਰੂ ਵੀ ਕਹਿ ਸਕਦੇ ਹੋ, ਠੀਕ ਹੈ। ਬਾਕੀ ਜਿਹੜੀ ਈ ਦੀ ਮਾਤਰਾ ਆਪਣੇ ਆਪ ਸਾਇਲੈਂਟ ਹੋ ਜਾਂਦੀ, ਠੀਕ ਹੈ, ਉਹ ਆਪਣੇ ਆਪ ਸਾਇਲੈਂਟ। ਹੋਰ ਜੀ ਕੋਈ ਤੁਹਾਡੇ ਚੋਂ ਭੈਣਾਂ ਚੋਂ ਪੁੱਛਣਾ ਚਾਹੁੰਦਾ?
ਸਾਹ ਤੇ ਵੀ ਧਿਆਨ ਰੱਖਣਾ ਜ਼ਰੂਰੀ ਹੈ ਜੀ?
ਵੈਸੇ ਤਾਂ ਸਵਾਸ ਅੰਦਰ ਜਾਏ ਤੇ ਵਾਹਿ ਕਹਿਣਾ, ਬਾਹਰ ਆਵੇ ਗੁਰੂ। ਜੇ ਮੰਨ ਕੇ ਚੱਲੋ ਤੁਹਾਡਾ ਸਵਾਸਾਂ 'ਚ ਧਿਆਨ ਨਹੀਂ ਲੱਗ ਰਿਹਾ, ਤੁਸੀਂ ਸ਼ਬਦ 'ਚ ਧਿਆਨ ਲਾਉਣਾ, ਯਾਨੀ ਵਾਹਿਗੁਰੂ ਜਿਹੜਾ ਸ਼ਬਦ ਹੈ ਨਾ, ਇਹਦੇ ਵਿੱਚ ਧਿਆਨ ਲਾਉਣਾ, ਯਾਨੀ ਇਹਨੂੰ ਸੁਣਨਾ ਕਰਨਾ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਕਥ ਕਹਾਣੀ। ਹਾਂਜੀ, ਹੋਰ ਕੋਈ? ਬਾਅਦ ਵਿੱਚ ਨਾ ਰਹਿ ਜਾਏ ਤੁਹਾਡੇ ਅੰਦਰ ਕੋਈ ਪੁੱਛਣਾ ਤੁਸੀਂ?
ਹਾਂਜੀ।
ਹਾਂਜੀ, ਆਹ ਭੈਣ ਜੀ ਨੇ ਪੁੱਛਣਾ ਜੀ, ਇੱਧਰ ਲੈ ਆਓ।
ਇਹ ਕਿ ਅੰਮ੍ਰਿਤ ਵੇਲਾ
ਇੱਕ ਮਿੰਟ, ਮਾਈਕ 'ਚ, ਮਾਈਕ ਦੇ ਵਿੱਚ ਪੁੱਛਣਾ ਕੀ ਹੁੰਦਾ ਵੀ ਸਾਰਿਆਂ ਨੂੰ।
ਸਭ ਨੂੰ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਅੰਮ੍ਰਿਤ ਵੇਲਾ ਕਿਸ ਵੇਲੇ ਚਾਲੂ ਹੁੰਦਾ ਹੈ? 2 ਵਜੇ ਤੋਂ, ਮਤਲਬ ਅੱਜਕੱਲ੍ਹ 12 ਵਜੇ ਦੇ ਬਾਅਦ ਹੀ ਅੰਮ੍ਰਿਤ ਵੇਲਾ ਚਾਲੂ ਹੋ ਜਾਂਦਾ ਹੈ ਕਿ?
ਵੇਖੋ, 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਜਿਹੜਾ ਟਾਈਮ ਗੁਰੂ ਸਾਹਿਬਾਂ ਨੇ ਦੱਸਿਆ ਸੀ। ਅੱਛਾ, ਬਾਕੀ ਸਮਾਂ ਆਰਾਮ ਕਰੋ।
ਅੱਛਾ, ਮਤਲਬ 2 ਵਜੇ ਦਾ ਨਹੀਂ, ਮਤਲਬ?
ਉੱਠਣ ਨੂੰ ਜੇ ਤੁਹਾਡੀ ਹਿੰਮਤ ਹੈਗੀ, 2 ਵਜੇ ਉੱਠ ਜਾਓ, 12 ਵਜੇ ਉੱਠ ਜਾਓ। ਮਗਰ ਹੁਣ ਜੇ ਤੁਹਾਡਾ ਸਰੀਰ, ਤੁਹਾਨੂੰ 7-8 ਘੰਟੇ, 6 ਘੰਟੇ ਦਾ ਰੈਸਟ ਚਾਹੀਦੀ ਹੈ ਨਾ ਸਰੀਰ ਨੂੰ। ਜੇ ਤੁਸੀਂ 6 ਵਜੇ ਤੋਂ ਲੈ ਕੇ, 3 ਵਜੇ ਤੋਂ ਲੈ ਕੇ 6 ਵਜੇ ਦੇ ਵਿੱਚ ਸੰਭਾਲੋਗੇ, ਉਸ ਤੋਂ
ਮਤਲਬ ਬਾਅਦ ਅਸਲੀ ਮਤਲਬ ਅੰਮ੍ਰਿਤ ਵੇਲਾ 3 ਤੋਂ 6।
3 ਤੋਂ 6, ਉਸ ਵੇਲੇ ਤੁਸੀਂ ਆਰਾਮ ਬਾਅਦ ਵਿੱਚ ਕਰ ਸਕਦੇ ਹੋ। ਤੇ ਫਿਰ ਆਪਣਾ ਜਿਵੇਂ ਕਈਆਂ ਨੇ ਬੱਚਿਆਂ ਨੂੰ ਤਿਆਰ ਕਰਨਾ ਹੁੰਦਾ ਹੈ, ਸਕੂਲ ਜਾਣ ਦਾ ਟਾਈਮ, ਫਿਰ ਪਤੀ ਦਾ ਵੀ ਨਾਸ਼ਤੇ ਦਾ ਟਾਈਮ ਹੋ ਜਾਂਦਾ ਹੈ, ਟਿਫਨ ਪੈਕ ਦਾ, ਉਸ ਸਮੇਂ ਫਿਰ ਉਹਨਾਂ ਨੂੰ ਤੁਸੀਂ ਭੇਜੋ ਤੇ ਉਹਦੇ ਨਾਲ ਨਾਲ ਵੀ ਸਿਮਰਨ ਕਰਦੇ ਰਹੋ। ਸਹੀ ਟਾਈਮ ਜਿਹੜਾ 3 ਵਜੇ ਤੋਂ 6 ਵਜੇ ਤੱਕ।
ਅੱਛਾ।
ਠੀਕ ਹੈ ਜੀ। ਵਾਹਿਗੁਰੂ। ਹੋਰ ਵੀ ਕਿਸੇ ਨੇ? ਹੋਰ ਕਿਸੇ ਨੇ ਪੁੱਛਣਾ? ਤੁਸੀਂ ਪੁੱਛਣਾ। ਮਨ 'ਚ ਨਹੀਂ ਰੱਖਣਾ ਸਵਾਲ ਕੋਈ, ਪੁੱਛ ਲਓ ਜ਼ਰੂਰ। ਬਾਅਦ ਵਿੱਚ
ਪੁੱਛ ਲਓ, ਵਿਹਲਾ ਹੱਥ ਨਹੀਂ ਆਉਣਾ, ਵਿਹਲਾ ਹੱਥ ਨਹੀਂ ਆਉਣਾ। ਜਿਨ੍ਹਾਂ ਨੇ ਪੁੱਛਣਾ ਪੁੱਛ ਲਿਓ, ਵਿਹਲਾ ਹੱਥ ਨਹੀਂ ਆਉਣਾ।
ਇਹ ਸਾਡੀ ਕਲਾਸ ਵੀ ਲਾਸਟ ਹੀ ਆ ਤੇ ਅਗਲੀ ਵਾਰ ਫਿਰ ਆਵਾਂਗੇ ਅਪ੍ਰੈਲ ਵਿੱਚ, ਫਿਰ ਤੁਹਾਡੇ ਸਾਰਿਆਂ ਨੂੰ।
ਬੋਲ ਰਹੇ
ਭਾਈ, ਮੂੰਹ ਦੇ ਸਾਹਮਣੇ, ਮੂੰਹ ਦੇ ਸਾਹਮਣੇ।
ਕਿ 12 ਵਜੇ ਰਿੰਕੂ ਵੀਰ ਜੀ ਆਖਦੇ ਕਿ 12 ਵਜੇ ਤੋਂ ਬਾਅਦ ਤੁਸੀਂ ਚਾਹੇ ਪਾਠ ਕਰਕੇ ਸੋ ਜਾਓ।
ਹਾਂਜੀ, ਇਸ ਤਰ੍ਹਾਂ ਵੀ ਠੀਕ ਆ। ਵੇਖੋ, ਜੇ ਤਾਂ ਤੁਸੀਂ ਮੰਨ ਕੇ ਚੱਲੋ 10 ਵਜੇ ਸੋਣਾ ਚਾਹੁੰਦੇ ਹੋ ਤੇ 2 ਘੰਟੇ ਤੁਸੀਂ ਉਡੀਕੀ ਜਾਓਗੇ 12 ਵਜੇ, 12 ਕਦੋਂ ਵੱਜਣਗੇ? ਤੇ 2 ਕੀ ਕਰੋਗੇ? 2 ਵਜੇ ਮੋਬਾਈਲ
ਨਹੀਂ, ਸਾਨੂੰ ਜਿਕਰ ਨੀਂਦ ਹੀ ਨਹੀਂ ਆਉਂਦੀ, ਅਸੀਂ ਸੌਂਦੇ 1-2 ਵਜੇ ਹਾਂ, ਤਾਂ ਕਰਕੇ ਸੋ ਹਾਂ।
ਹਾਂ, ਉਦੋਂ ਕਰਕੇ ਸੌਂ ਜਾਓ। ਕੋਈ ਪ੍ਰੋਬਲਮ ਨਹੀਂ।
ਕੋਈ ਗੱਲ ਨਹੀਂ।
ਉਦੋਂ ਸਿਮਰਨ ਕਰਕੇ, ਨਿਤਨੇਮ ਕਰਕੇ ਸੌਂ ਜਾਓ। ਬਾਅਦ ਵਿੱਚ ਭਾਵੇਂ 8 ਵਜੇ ਉੱਠੋ, 9 ਵਜੇ ਉੱਠੋ, ਕੋਈ ਗੱਲ ਨਹੀਂ, ਠੀਕ ਹੈ?
ਅਸੀਂ ਦੋਨੋਂ ਕ੍ਰਾਸ ਕਰਦੇ ਰਹਿੰਦੇ ਹਾਂ। ਤਾਂ ਵਾਸਤੇ
ਬਹੁਤ ਅੱਛਾ, ਬਹੁਤ
ਹਾਂਜੀ, ਇਹ ਮਾਤਾ ਜੀ ਨੂੰ ਦਿਓ ਮਾਈਕ।
ਹਾਂਜੀ।
ਹੋਰ ਕਿਸੇ ਨੇ ਕਰਨਾ ਹੈ?
ਪਾਣੀ ਦੀ ਬੋਤਲ।